ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵੀ ਆਪਣੇ ਇਟਲੀ ਦੇ ਇੱਕ ਮਸ਼ਹੂਰ ਸ਼ਹਿਰ ਪੁੰਤੀਨੀਆ ਦੇ ਵਿੱਚ ਨਗਰ ਕੀਰਤਨ ਸਜਾਇਆ ਸਜਾਇਆ ਜਾ ਰਿਹਾ ਹੈ ਤੇ ਆਪਾਂ ਉੱਥੇ ਚੱਲੇ ਹਾਂ। ਗੁਰਸ਼ਾਨ ਸਿੰਘ ਪਾਪਾ ਦੇ ਨਾਲ ਜਾਊਗਾ ਤੇ ਅੱਜ ਬੀਬੀ ਸਿਮਰਜੀਤ ਕੌਰ ਘਰੇ ਰਹਿਣਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਘਰੇ ਕਦੋਂ ਰਹਿਣਾ ਜੀ ਦੱਸੋ?
ਹਾਂਜੀ, ਅੱਜ ਆਪਾਂ ਹਾਂਜੀ, ਫਿਰ ਕੰਮ ਕਾਰ ਕਾਫੀ ਹੋ ਜਾਂਦੇ ਆ ਜੀ ਸੰਡੇ ਨੂੰ, ਫਿਰ ਕੰਮ ਕਾਰ ਰਹਿ ਜਾਂਦੇ ਆ ਜੀ, ਨਾਲੇ ਦੂਰ ਕਾਫੀ ਹੈ ਜੀ ਫਿਰ ਹਨਾ, ਫਿਰ ਮੁੜਦਿਆਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਜਾਂਦਾ, ਫਿਰ ਆ ਕੇ ਫਿਰ ਕੰਮ ਕਾਰ ਕਰਨਾ ਹੁੰਦਾ ਜੀ।
ਹਾਂਜੀ ਹਾਂ, ਠੀਕ ਹੋ ਗਿਆ।
ਇੱਕ ਬੰਦਾ ਉਹ ਕਰ ਹੁੰਦਾ।
ਇੱਕ ਬੰਦਾ ਪੈਂਥਰ ਘਰ ਰਹੂਗਾ, ਸਹੀ ਗੱਲ ਹੈ।
ਹਾਂਜੀ, ਇੱਕ ਬੰਦਾ ਉਹ ਕਰ ਰਹੂਗਾ।
ਅੱਜ ਮਿੱਤਰੋ ਕੱਪੜੇ ਕੁੱਪੜੇ ਕਾਫੀ ਸੀਗੇ ਸਿਮਰ ਦੇ ਧੋਣ ਵਾਲੇ, ਕਿ ਗੁਰਸ਼ਾਨ ਦੀ ਛੁੱਟੀਆਂ ਖਤਮ ਹੋ ਗਈਆਂ ਤੇ ਕੱਲ ਤੇ ਗੁਰਸ਼ਾਨ ਵੀ ਨੇ ਸਕੂਲ ਜਾਣਾ ਪੁੱਤਰੀ ਨੇ, ਇਸ ਕਰਕੇ ਅੱਜ ਸਿਮਰ ਨੇ ਘਰੇ ਜਾ ਕੇ ਸਾਰੀ ਘਰ ਵਾਲੀ ਤਿਆਰੀ ਕਰਨੀ ਆ।
ਹਾਂਜੀ ਹਾਂਜੀ, ਅੱਜ ਨੇੜੇ ਹੋਵੇ ਜੀ ਫਿਰ ਵੀ ਚਲੋ ਚੱਲ ਜਾਂਦਾ ਹਨਾ, ਵੀ ਥੋੜਾ ਦੂਰ ਆ ਫਿਰ ਔਖਾ ਹੋ ਜਾਂਦਾ ਜੀ।
ਤੇ ਹਾਂਜੀ ਹਾਂ, ਸਹੀ ਬਾਤ ਹੋ ਗਿਆ। ਤੇ ਆਪਾਂ ਚੱਲਦੇ ਹਾਂ ਤੇ ਸਮੇਂ ਦੀ ਨਾ ਵੇਸਟ ਕਰੀਏ। ਓਕੇ ਸ਼ਮਾ, ਖਿਆਲ ਰੱਖਿਓ ਘਰ ਦਾ, ਠੀਕ ਹੈ? ਅਸੀਂ ਚੱਲਦੇ, ਠੀਕ ਹੈ ਜੀ?
ਠੀਕ ਹੈ ਜੀ, ਟਾਈਮ ਨਾਲ ਮੁੜ ਆਇਓ, ਠੀਕ ਹੈ ਜੀ।
ਹਾਂਜੀ ਹਾਂ, ਓਕੇ ਜੀ, ਓਕੇ ਓਕੇ ਜੀ।
ਓਕੇ ਜੀ, ਓਕੇ।
ਚਲੇ ਪੁੱਤਰੀ।
ਚਲੋ ਓਕੇ ਬਾਏ।
ਮਿਲਦੇ।
ਤੇ ਆਪਣੇ ਘਰ ਮਿੱਤਰੋ ਜਾਣਗੇ ਅੱਜ ਇਹ ਹਰਮਨ ਸਿੰਘ ਤੇ ਇੱਧਰ ਦਵਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਦਵਿੰਦਰ ਦੇ ਚੈੱਕ ਕਰੋ ਟੌਰ, ਪਹਿਲਾਂ ਕੁੜਤਾ ਪਜਾਮਾ ਪਾਇਆ ਹੋਇਆ ਜੀ ਮੁੰਡੇ ਨੇ, ਐਨ ਗੱਲਬਾਤ ਐਂਡ ਕਰਾਈ ਵੀ ਆ। ਚਲਿਏ ਹਰਮਨ ਸਿੰਘ।
ਚਲੋ ਚਲੋ ਜੀ।
ਹਰਮਨ ਐਨਕ ਲਗਾ ਇੱਕ ਵਾਰੀ ਪਹਿਲਾਂ, ਮਾੜੀ ਇੱਕ ਵਾਰ ਲਾ ਕੇ ਦਿਖਾ ਇੱਕ ਵਾਰ ਵੀ।
ਨਾ ਨਹੀਂ, ਇਦਾਂ ਹੀ ਰੱਖਣੀ ਹੈ।
ਇਹ ਹਾਂ, ਹੁਣ ਬਣੀ ਗੱਲ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਪਹਿਲਾਂ ਆਪਣੇ ਗੁਰਪ੍ਰੀਤ ਸਿੰਘ ਦੇ ਕੋਲ, ਜਿਹਦੇ ਤੁਹਾਨੂੰ ਦੱਸਿਆ ਹੀ ਆ ਵੀ ਗੁਰਪ੍ਰੀਤ ਸਿੰਘ ਨੇ ਨਾਲ ਜਾਣਾ।
ਕਿਆ ਹਾਲ ਹੈ?
ਕਿੱਦਾਂ ਬੀਤਿਆ? ਠੀਕ ਠਾਕ, ਚੜ੍ਹਦੀ ਕਲਾ, ਸਿਹਤਾਂ ਕਾਇਮ ਨੇ?
ਵਧੀਆ ਐਨ ਠੀਕ ਹਾਂਜੀ, ਪੂਰਾ ਕਾਇਮ।
ਹੋਰ ਕਿੱਦਾਂ, ਠੀਕ ਠਾਕ ਹੈ?
ਵਧੀਆ ਜੀ ਵਧੀਆ।
ਦੇਖ
ਕਿਆ ਕਿਆ ਦੇ
ਇੱਧਰ ਹੱਥ ਕੀ ਆ?
ਜੂਸ।
ਕੋਈ ਨਾ।
ਨਾਲੇ ਤਾਂ ਫੋਨ ਕਰਤਾ ਕਿ ਪਹਿਲੇ ਵੀ ਮੇਰੇ ਆਉਣ ਤੋਂ ਪਹਿਲਾਂ ਜੂਸ ਦਾ ਗਲਾਸ ਤਿਆਰ ਰੱਖਿਓ। ਹੈ ਕਿਹੜਾ ਜੂਸ ਹੈ? ਜੂਸ ਹੈ ਪਲੀਜ਼। ਉਹ ਤੇਰਾ ਭਲਾ ਹੋ ਜੇ।
ਮਿਰਤੀਲੋ।
ਮਿਰਤੀ ਲੋ।
ਤੈਨੂੰ ਜੀ।
ਉਹਦਾ ਚੀਮੇ ਦਾ ਗਾਣਾ ਕਹਿੰਦਾ ਮੇਰੇ ਖੇਤ ਨੇ ਇਟਲੀ ਵਿੱਚ ਬਲੂਬੈਰੀ ਦੇ, ਜਿਹਦੇ ਸਿਰ ਤੋਂ ਮੈਂ ਦੋ ਕੰਪੈਨਾਂ ਪਾ ਲਈਆਂ।
ਆ ਬਲੂਬੈਰੀਆਂ ਜੇ ਤਾਜ਼ੀਆਂ ਖਾਣੀਆਂ ਤਾਜ਼ੀਆਂ ਖਿਲਾ ਦਿੰਦੇ।
ਹਾਂ ਹਾਂ, ਖੇਤ ਨੇ ਕਹਿੰਦਾ ਇਟਲੀ ਵਿੱਚ ਬਲੂਬੈਰੀ ਦੇ ਹੈ ਗੁਰਪ੍ਰੀਤ।
ਐਡੀ ਐਡੀ ਗੱਲ ਨਹੀਂ, ਜੇ ਤਾਜ਼ੀਆਂ ਖਾਣੀਆਂ ਤਾਜ਼ੀਆਂ ਖਿਲਾ ਦਿੰਦੇ।
ਨਹੀਂ ਨਹੀਂ, ਜੂਸ ਪੀਵਾਂਗੇ ਅਸੀਂ, ਸਪੈਲ ਕੱਢੇ ਹੁਣ ਪਾਓ ਗਲਾਸਾਂ, ਚੱਲੀਏ ਫਿਰ ਆਪਾਂ।
ਹੂੰ। ਹੋਰ ਜੀ।
ਠੀਕ ਹੈ ਜੀ। ਐਮ
ਤੇ ਆਪਾਂ ਕਰਾਂਗੇ ਸੇਵਾ ਲੰਗਰ ਦੇ ਵਿੱਚ ਬਨਾਨਿਆਂ ਦੀ। ਇਹਨੂੰ ਏਦਾਂ ਕਰ ਲਓ ਬੇਸ਼ੱਕ ਏਦਾਂ, ਇਹ ਚਾਰੇ ਪੇਟੀਆਂ ਆਈਆਂ ਏਦਾਂ ਹੀ, ਏਦਾਂ ਹੀ ਆਈਆਂ, ਦੋ ਇੱਧਰ ਦੋ ਇੱਧਰ ਪਰਲੇ ਪਾਸੇ ਆਈ ਨੇ।
ਭਾਵੇਂ ਐ ਨੂੰ ਕਰ ਲਈਏ। ਚਾਰ ਹੀ।
ਹੋਰ ਏਦਾਂ ਦੋ ਏਦਾਂ ਆ ਵੀ ਇੱਧਰ ਰੱਖਦੇ ਬਸ ਏਦਾਂ।
ਆ ਤੁਸੀਂ ਵੀ ਚਲੋ ਆ ਲੱਗ ਨਾ ਕਿ ਨਹੀਂ?
ਨਹੀਂ ਲੱਗਦੀ, ਨਹੀਂ ਲੱਗਦੀ, ਠੀਕ ਹੋ ਜਾਣਾ।
ਕਿ ਨਹੀਂ? ਇੱਧਰ
ਨਾ ਏਦਾਂ ਹੀ, ਏਦਾਂ ਹੀ, ਏਦਾਂ ਹੀ ਲਾ ਦੇ। ਆ ਦੇਖ ਬਸ, ਚਲਿਏ। ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਨਗਰ ਕੀਰਤਨ ਦੇ ਪੁੰਤੀਨੀਆ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਹੁਣ ਦਰਸ਼ਨ ਮੇਲੇ ਕਰਾਉਣੇ ਆ ਸਾਰੇ ਨਗਰ ਕੀਰਤਨ ਦੇ।
ਗੱਤਕਾ ਸਿਖਾ ਕੇ, ਘੋੜ ਸਵਾਰੀ ਸਿਖਾ ਕੇ, ਤੀਰ ਅੰਦਾਜ਼ੀ ਸਿਖਾ ਕੇ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਹੱਥਾਂ ਦੇ ਵਿੱਚ ਸ੍ਰੀ ਸਾਹਿਬ ਫੜਾ ਕੇ ਉਹ ਯੋਧੇ ਬਣਾਉਣੇ ਚਾਹੁੰਦੇ ਸਨ। ਇੱਥੇ ਜੇ ਗੁਰੂ ਪਾਤਸ਼ਾਹ ਨੇ ਬਾਣੀ ਦੇ ਅੰਦਰ ਲਿਖਿਆ ਹੈ, ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਉਹ ਲਿਖਣਾ ਕੀਤੀ ਹੈ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਇਹ ਗੁਰਬਾਣੀ ਦੀਆਂ ਪੰਕਤਾਂ ਪੰਕਤੀਆਂ ਲੈ ਕੇ ਸਿੱਖਾਂ ਨੂੰ ਜਿੱਥੋਂ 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 ਵੀ ਅਸੀਂ ਜੇ ਚਾਰ ਦਰਵਾਜ਼ੇ ਲਾਏ ਗਏ, ਉਹਦਾ ਕੋਈ ਮਕਸਦ ਹੀ ਹੈਗਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਅੰਦਰ
ਤੇਰੀ ਦੀ ਗੁਰੂ ਜੀ ਦੇ ਦਿਓ ਖਿਮਾ ਦਾਸ ਨੂੰ, ਦਾਤਾ ਜੀ ਤੇਗ ਦੀ ਬੁਝਾ ਲੋ ਪਿਆਸ ਨੂੰ।
ਉਹ ਬੈਂਕ ਜੀ ਹਰਾਮੀ ਮੰਨ ਲਈ ਤਮਾਮ ਨੇ, ਸੀਸੀ ਉੱਠ ਪੇਟਾ ਕੀਤਾ ਦਇਆ ਰਾਮ ਨੇ।
ਲੱਗਦਾ ਉਹ ਗੁਰੂ ਜਿਹੜਾ ਹੈ, ਜਿਹੜਾ ਬਾਣੀ ਦੇ ਅੰਦਰ ਸਾਨੂੰ ਇਹ ਸਮਝਾਉਂਦਾ ਹੈ, ਆਪੇ ਮਾਰ ਜਵਾਲੇ ਆਪੇ ਆਪੇ ਵਿਦਾ ਕਰਾਵੇ।
ਤੇ ਇੱਧਰ ਪੂਰੇ ਰੀਤੀ ਰਿਵਾਜਾਂ ਦੇ ਨਾਲ ਜਿੱਦਾਂ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਸੀਗਾ, ਉੱਦਾਂ ਸਾਰਾ ਤੰਬੂ ਲਾ ਕੇ ਇਹਨਾਂ ਨੇ ਅੰਦਰ ਪੰਜ ਪਿਆਰੇ ਸਾਹਿਬਾਨ ਸਾਰੇ ਅੰਦਰ ਜਾ ਕੇ ਤਿਆਰ ਹੋ ਕੇ ਤੇ ਬਾਅਦ ਚ ਬਾਹਰ ਨਿਕਲੇ ਨੇ। ਹੁਣ ਮੇਰੇ ਤੋਂ ਟਾਈਮ ਦੋ ਵੱਜ ਗਏ ਨੇ ਤੇ ਪਾਲਕੀ ਸਾਹਿਬ ਤਿਆਰ ਬਰ ਤਿਆਰ ਨੇ ਨਗਰ ਕੀਰਤਨ ਸਾਹਿਬ ਦੀਆਂ ਪਰਿਕਰਮਾ ਕਰਨ ਵਾਸਤੇ।
ਤੁਰ ਪਿਆ। ਆਹ ਦੇਖੋ, ਪਿਆਸੇ ਤੇ ਨਿਕਲਣ ਲੱਗਿਆ। ਮੇਰਾ ਪਹੁੰਚ ਗਿਆ ਨਾ ਇੱਥੇ ਪੰਤੀਨੀਆ। ਦੁਆਰੇ ਤੁਰਿਆ, ਹਲੇ ਹੁਣੇ ਲੱਗੇ ਤੁਰਨ।
ਕਾਲ।
ਇਹ ਲਾਈ।
ਹੁਣ ਮਿੱਤਰੋ ਆਪਾਂ ਕਰਾਂਗੇ ਸੇਵਾ। ਆਪਾਂ ਅੱਗੇ ਆ ਗਏ ਨਗਰ ਕੀਰਤਨ ਤੋਂ ਤੇ ਇੱਥੇ ਸੰਗਤਾਂ ਦੇ ਵੀ ਸੇਵਾ ਦੀ ਸੇਵਾ ਦੇ ਵਿੱਚ ਨਿਭਾਉਣਗੇ ਆਪਣੇ ਨਾਲ ਜਸਵੀਰ ਆਪਣਾ। ਜਸਵੀਰ, ਸਾਰੇ ਫਤਿਹ ਬੁਲਾ ਦੇ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਆਪਣੇ ਗਿੱਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸੇਵਾ ਮਿੱਤਰੋ ਆਪਣੀ ਸ਼ੁਰੂ ਹੋਣ ਲੱਗੀ ਆ ਤੇ ਹਰਮਨ ਸਿੰਘ ਨਾਲ ਨੇ ਆਪਣੇ। ਟਰੈਕਟਰ ਦੇਖੋ ਮਿੱਤਰੋ ਪਹਿਲਾਂ ਕਿੱਡਾ ਵੱਡਾ ਟਰੈਕਟਰ ਹੈ, ਇਹ ਹੈਗਾ ਨਿਊ ਹਾਲੈਂਡ ਵਾਲਾ ਟਰੈਕਟਰ ਹੈ। ਤੇ ਬਾਈ ਸੇਵਾ ਕਰਦਾ ਅੱਗੇ ਅੱਗੇ ਪਰਫਿਊਮ ਤੇ ਪਿੱਛੇ ਪਿੱਛੇ ਪਾਲਕੀ ਸਾਹਿਬ ਆ ਰਹੇ ਨੇ।
ਤੋੜ ਲਓ ਬੜੇ ਤੇ ਤੋੜਨੇ ਤੇ ਥੋੜਾ ਜਿਹਾ।
ਇਹਨੂੰ ਕੇਲੇ ਨੂੰ ਤੋੜ ਕੇ ਰੱਖੋ, ਕੱਲਾ ਕੱਲਾ ਨਾ ਕਰਕੇ ਰੱਖ ਲਓ, ਫਿਰ ਸਹੀ ਰਹੂਗਾ ਬਾਈ ਵਰਤਾਉਣ ਲੱਗੇ। ਠੀਕ ਹੈ,
ਠੀਕ ਹੈ ਜੀ।
ਕਰੋ ਦਰਸ਼ਨ ਮਿੱਤਰੋ ਪੰਜ ਪਿਆਰੇ ਸਾਹਿਬਾਨ ਦੇ। ਸਤਨਾਮ ਸੱਚੇ ਪਾਤਸ਼ਾਹ।
ਹਾਂਜੀ, ਕਰ ਲੈਂਦੀ ਆ ਪੇਟੀਆਂ।
ਹਾਂਜੀ, ਕਰੇ fresh.
ਹਾਂਜੀ।
Very good, very good, very good. ਇੱਕ ਪੇਟੀ ਹੋਰ ਪਈ ਕੇਲੇ ਚੋਂ।
ਬਾ ਮੈਂ ਯਾਰ ਜੱਸ ਹੈਗੇ ਆ, ਚੱਲ ਆ ਗਿਆ ਬਾਹਰ।
ਜਸ ਮਾਰੋ ਮਾਰ ਹਿੰਮਤ ਮਾੜੀ ਜੀ ਹੈ।
ਹਾਂਜੀ।
ਲਓ ਚੱਕੋ ਪੇਟੀ। ਸਹੀ ਗੱਲ ਹੈ, ਮਜ਼ਾਕ ਨਹੀਂ ਕਰਦਾ ਮੈਂ।
ਕਹਿੰਦਾ ਦੋ ਪੇਟੀਆਂ, ਕਹਿੰਦਾ ਚਾਰ ਪੇਟੀਆਂ ਸੀ ਕੇਲਿਆਂ ਦੇ, ਕਹਿੰਦਾ ਦੋ
ਸੇਵਾ ਨੂੰ ਨਹੀਂ ਹੁੰਦਾ ਏਦਾਂ ਕੋਈ। ਚੱਕੋ।
ਹਾਂਜੀ।
ਅਸੀਂ ਵਰਤਾਤੀਆਂ,
ਨਹੀਂ ਨਹੀਂ, ਆ ਦੇਖੋ ਤੂੰ ਸੇਵਾ ਦਾ ਇੱਕ, ਇੱਕ ਪੇਟੀ ਰਹਿ ਗਈ ਬਸ।
ਆਹੋ, ਮੈਂ ਉਹੀ ਦੇਖਣ ਡਿਆ।
ਇੱਕੋ ਰਹਿ ਗਈ ਭਰਾਵਾ, ਬਾਕੀ ਆਖਦੇ ਇੱਕ ਅਸੀਂ ਵਰਤਾਤੀ।
ਦੋ ਵਰਤਾਤੀਆਂ ਤੁਸੀਂ, ਦੋ ਪੈ ਇੱਕ ਪਹਿਲਾਂ ਲੈ ਕੇ ਗਏ, ਇੱਕ ਬਾਅਦ ਚ।
ਹਾਂ, ਚੌਵੀ ਸੇਵਾ ਨੂੰ ਕਦੋਂ ਕਰਦੇ ਆ ਤੂੰ ਏਦਾਂ?
ਦੂਜੀ ਹੈ ਆਪਾਂ ਦੋ ਪੇਟੀਆਂ।
ਪਾਓ ਹੱਥ। ਗੁਰਪ੍ਰੀਤ ਚੱਕੋ ਮਲ।
ਨਹੀਂ, ਸੰਗਤ ਤੇ ਆਲਣ ਦੋ।
ਕੋਈ ਨਾ, ਆ ਤਾਂ ਜਾਣ ਸੰਗਤ ਆ ਲਾਂ।
ਗੁਰੂਆ, ਸੰਗਤ ਆਪ ਲੈਣ ਦੋ।
ਇੱਧਰ ਨੂੰ ਐਂਟਰ ਹੋਣਾ।
ਹੋਰ ਸੁੱਖਿਆ ਵੀ ਠੀਕ ਠਾਕ ਹੈ?
ਵਧੀਆ ਵਧੀਆ ਭਾਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਮਿੱਤਰੋ ਮੇਰੇ ਮੁੰਡੇ ਨੇ, ਇਹ ਮੁੰਡਾ ਉੱਧਰ ਸੁੱਖਾ ਹੈ ਜਿਹੜਾ ਉੱਧਰ ਆਪਾਂ ਵੀਡੀਓ ਬਣਾਈ ਸੀ ਇੰਸਟਾਗ੍ਰਾਮ ਦੇ ਉੱਤੇ।
ਬੜਾ ਕੰਮ ਹੀ ਤਾਂ।
ਤੁਸੀਂ ਸਾਰਿਆਂ ਨੇ ਬਹੁਤ ਭਰਮਾ ਹੁੰਗਾਰਾ ਦਿੱਤਾ ਵੀਡੀਓ ਨੂੰ, ਬੜੇ ਸੋਹਣੇ ਕਮੈਂਟ ਕੀਤੇ ਆ। ਮਤਲਬ ਸਾਰਿਆਂ ਨੇ ਪਿਆਰ ਦਿੱਤਾ ਹੈ, ਹੁੰਗਾਰਾ ਦਿੱਤਾ ਭਰਮਾ।
ਹਾਂ, ਹੁੰਗਾਰਾ ਦਿੱਤਾ। ਵਧੀਆ ਵਧੀਆ।
ਹੋਰ ਨਵੀਂ ਤਾਜ਼ੀ? ਸਤਿ ਸ਼੍ਰੀ ਅਕਾਲ ਅੰਕਲ ਜੀ, ਖਾਲਸਾ ਫਤਿਹ ਜੀ।
ਬਹੁਤ ਬਸ ਖਾਲਸਾ ਜੀ ਫਤਿਹ ਜੀ।
ਹੋਰ ਜੀ, ਚੜ੍ਹਦੀ ਕਲਾ, ਸਿਹਤਾਂ ਕਾਇਮ ਨੇ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ? ਹਾਂਜੀ, ਠੀਕ ਠਾਕ ਹੈ।
ਵਧੀਆ ਹੋ ਗਿਆ ਪ੍ਰੋਗਰਾਮ ਫੰਕਸ਼ਨ?
ਹਾਂਜੀ ਹਾਂਜੀ, ਵਧੀਆ ਹੋ ਗਿਆ।
ਚਲੋ ਬਹੁਤ ਵਧੀਆ ਹੋ ਗਿਆ ਜੀ।
ਮੀਂਹ ਪੈਣ ਲੱਗ ਪਿਆ, ਚਲੋ ਪੰਜਾਂ ਸਿੰਘ ਲੈ ਕੇ ਚੱਲੇ ਹਾਂ।
ਹਾਂਜੀ ਹਾਂ, ਚਲੋ ਵਧੀਆ ਟਾਈਮ ਨਾਲ ਸਮਾਪਤ ਹੋ ਗਿਆ ਸਾਰਾ ਕੁਝ।
ਹਾਂ ਹਾਂਜੀ, ਟਾਈਮ ਨਾਲ ਹੋ ਗਈ ਸਮਾਪਤ।
ਅਸੀਂ ਵੀ ਨਿਕਲਣ ਲੱਗੇ ਸੀਗੇ ਜੀ ਹੁਣ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮਿਲਦੇ ਹਾਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਿਲਦੇ ਹਾਂ।
ਓਕੇ ਜੀ, ਖਾਲਸਾ।
ਖਾਲਸਾ ਫਤਿਹ ਜੀ। ਹੁਣ ਮਿੱਤਰੋ ਸਮਾਂ ਸਵਾ ਚਾਰ ਹੋ ਗਏ ਆ ਤੇ ਸਮਾਪਤੀ ਹੋ ਗਈ ਆ। ਗੁਰੂ ਮਹਾਰਾਜ ਦੀ ਸਵਾਰੀ ਆਪਣੇ ਆਪਣੇ ਗ੍ਰਹਿ ਵਿੱਚ ਆਪਣੇ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਬਾਕੀ ਹੁਣ ਮੀਂਹ ਵੀ ਉਤਰਿਆ ਕਾਫੀ ਜ਼ਿਆਦਾ ਤੇ ਚਲੋ ਬੜਾ ਚੰਗਾ ਹੋਇਆ ਵੀ ਫੰਕਸ਼ਨ ਸਮਾਪਤ ਸਾਰਾ ਹੋ ਗਿਆ ਸੀਗਾ, ਉਸ ਤੋਂ ਬਾਅਦ ਮੀਂਹ ਉਤਰਿਆ। ਜੇ ਕਿਤੇ ਇਦਾਂ ਨਾ ਪ੍ਰੋਗਰਾਮ ਚੱਲਦੇ ਦੇ ਵਿੱਚ ਮੀਂਹ ਆ ਜਾਵੇ, ਬਹੁਤ ਜ਼ਿਆਦਾ ਮਤਲਬ ਦਿੱਕਤ ਹੋ ਜਾਂਦੀ ਆ। ਤੇ ਚਲੋ ਬਾਕੀ ਦੇ ਜਿਹੜੇ ਗੁਰੂ ਮਹਾਰਾਜ ਦੇ ਕਾਰਜ ਆ ਸਾਰੇ ਉਹ ਆਪ ਆਪ ਨਾਲ ਹੋ ਕੇ ਨੇਪਰੇ ਕਰ ਚੜਾਉਂਦਾ ਆਪਣੇ। ਸਾਰਾ ਕੁਝ ਬਹੁਤ ਵਧੀਆ ਹੋਇਆ, ਬੜਾ ਸੋਹਣਾ ਪ੍ਰਬੰਧ ਸੀਗਾ, ਸਾਰੀ ਪ੍ਰਬੰਧਕ ਕਮੇਟੀ ਨੇ ਕੀਤਾ ਵਾ ਤੇ ਸੰਗਤਾਂ ਦਾ ਪੂਰਾ ਐਨ ਠਾਠਾ ਮਾਰਦਾ ਇਕੱਠ ਸੀਗਾ ਮਿੱਤਰੋ ਅੱਜ ਤੇ ਬੜਾ ਕਾਫੀ ਮਨ ਨੂੰ ਆਨੰਦ ਹੋਇਆ, ਮਤਲਬ ਬੜਾ ਮਨ ਖੁਸ਼ ਹੋਇਆ। Let's go Gurpreet Singh.
ਚਲੋ ਜੀ ਚਲੋ।
ਸਤਿ ਸ਼੍ਰੀ ਅਕਾਲ ਲਾਲਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਭ ਠੀਕ, ਚੜ੍ਹਦੀ ਕਲਾ ਜੀ?
ਯਾਰ ਬਿੱਟੂ ਕਿਹਾ ਕਰੋ, ਲਾਲਾ ਕਿਉਂ ਕਹਿੰਦੇ ਤੁਸੀਂ?
ਹੈ ਨਹੀਂ ਨਹੀਂ, ਸਾਡੇ ਸਾਡੇ ਸਤਿਕਾਰ ਜੋ ਸਾਡੇ ਬਾਪੂ ਜੀ ਸਾਡੇ।
ਰਿਕਾਰਡ ਰਿਕਾਰਡ ਕਰ ਲਓ। ਸਤਿ ਸ੍ਰੀ ਸਤਿ ਸ੍ਰੀ ਅਕਾਲ।
ਹੋਰ ਚੜ੍ਹਦੀ ਕਲਾ, ਸਿਹਤਾਂ ਕਾਇਮ ਨੇ ਜੀ?
ਠੀਕ ਠਾਕ ਆ, ਤੁਸੀਂ ਸੁਣਾਓ?
ਠੀਕ ਠਾਕ ਜੀ। ਹੋਰ ਤੁਸੀਂ ਸੁਣਾਓ ਬਾਪੂ ਜੀ, ਠੀਕ ਠਾਕ ਹੋ?
ਬਸ ਠੀਕ ਠਾਕ ਹੈ, ਵਧੀਆ।
ਸਮਾਪਤੀ ਸਾਰੀ ਹੋ ਗਈ, ਵਧੀਆ ਹੋ ਗਿਆ ਨਾ?
ਹਾਂਜੀ, ਬਹੁਤ ਵਧੀਆ ਜੀ, ਵਧਾਈਆਂ ਸਾਰਿਆਂ ਨੂੰ। ਅੱਛਾ, ਨਹੀਂ ਨਹੀਂ, ਬਹੁਤ ਵਧੀਆ ਨਗਰ ਕੀਰਤਨ ਹੋਇਆ ਇਹਦਾ, ਚੜ੍ਹਦੀ ਕਲਾ ਚ ਮਹਾਰਾਜ ਰੱਖੇ ਸਾਰਿਆਂ ਨੂੰ, ਪਿਆਰ ਸਤਿਕਾਰ ਦੇ ਨਾਲ ਸਾਰੇ ਮਨਾਉਂਦੇ।
ਹੋਰ ਗੱਲਬਾਤ ਕਹਿਣੀ ਚਾਹੁੰਦੇ ਕੋਈ? ਠੀਕ ਹੈ, ਠੀਕ ਹੈ ਜੀ। ਤੇ ਸਾਰੀ ਸੰਗਤ ਆਪਣੀ ਆਈ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਿੱਤਰ ਭਾਈ ਜਸਮੇਰ ਸਿੰਘ ਜੀ ਲੰਗਿਆਣਾ ਮੋਗਾ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਹੈਗਾ ਲੋਪੋ, ਜਿਹੜਾ ਪਿੰਡ ਆਪਣਾ ਦੂਜਾ ਕਿਹੜਾ ਦਾ ਮ- ਨਹੀਂ, ਕਿਹੜਾ ਦੂਜਾ ਦਾ ਨਾਂ ਆਪਣੇ ਦਾ ਭਤੀਜੇ ਦਾ ਅਮਨ ਲੋਪੋ, ਜਿਹੜਾ
ਉਹਨਾਂ ਉਹਨਾਂ ਕਮੈਂਟ
ਅਮਨ ਲੋਕੋ।
ਅਮਨ ਲੋਪੋ ਜਿਹੜਾ ਕਮੈਂਟਰੀ ਕਰਦਾ ਕਬੱਡੀ ਤੇ
ਹਾਂਜੀ ਹਾਂਜੀ ਹਾਂ।
ਉਹਨਾਂ ਦੇ ਪਿੰਡ ਮੈਂ ਚਾਚਾ ਉਹਦਾ ਹੀ
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਪਿੰਡੋਂ ਆਏ।
ਇਹਦਾ
ਅੱਛਾ ਅੱਛਾ ਜੀ,
ਚਾਚਾ ਚਾਚਾ।
ਇਹਦਾ ਭਤੀਜਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਅਸੀਂ ਚੱਲਦੇ ਨਾਲ ਜੀ, ਸਮਾਂ ਹੋ ਗਿਆ।
ਓਕੇ, thank you. ਕੋਈ ਚਾਹ ਪਾਣੀ ਸੇਵਾ?
ਓਕੇ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਧੰਨਵਾਦ ਬਹੁਤ ਬਹੁਤ।
ਓਕੇ, ਚਲੋ।
ਓਕੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਹਾਂਜੀ, ਮੈਂ ਮੋਹਰੇ ਚੌਂਕ ਆਊਗਾ, ਚੌਂਕ ਤੇ ਸਿੱਧਾ ਚਲੇ ਜਾਇਓ, ਰਿਕਾਰਡ ਹੋ ਜਾਣੀ।
ਠੀਕ ਹੈ,
ਮੈਂ ਅੱਗੇ ਉਹ ਚੌਂਕ ਤੋਂ ਇੱਧਰ ਨੂੰ ਮੁੜ ਜਾਣਾ, ਤੁਸੀਂ ਸੇਕੋਂਦਾ ਉਸ਼ੀਤਾ ਫੜ ਲਿਓ, ਮੈਂ ਪ੍ਰੀਮਾ ਫੜ ਲਿਆ।
ਠੀਕ ਹੈ, ਬਾਏ ਹੈ, thank you very much.
ਠੀਕ ਹੋ ਗਈ? You are welcome ਜੀ, ਮਾਈ ਪਲੇਜ਼ਰ।
ਲਓ ਜੀ ਮਿੱਤਰੋ, ਟਾਈਮ ਛੇ ਵੱਜ ਕੇ ਦਸ ਮਿੰਟ ਹੋ ਗਏ ਤੇ ਆਪਾਂ ਪਹੁੰਚ ਗਏ ਆਪਣੀ ਸ਼ਾਪ ਤੇ। ਥੋੜਾ ਲੇਟ ਹੋ ਗਏ ਕਿਉਂਕਿ ਨਾ ਟ੍ਰੈਫਿਕ ਕਾਫੀ ਲੱਗਦੀ ਆ, ਕਿਉਂਕਿ ਉਹ ਜਿਹੜਾ ਰੋਡ ਆਉਂਦਾ ਮਾਰੇਂਗੇ ਤੇ ਰੋਡ ਆਉਂਦਾ। ਤੇ ਇਹਦੇ ਵੀ ਸਿਮਰਜੀਤ ਕੌਰ ਨੂੰ ਮਿਲੋ, ਇਹਨਾਂ ਨੇ ਸਵੇਰੇ ਘਰ ਬਾਰ ਸਾਂਭਿਆ ਤੇ ਹੁਣ ਦੁਕਾਨ ਸਾਂਭਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
Very good, thank you very much. ਇਹ ਹੁਣ ਆਪਣੇ ਆਉਣ ਤੋਂ ਪਹਿਲਾਂ ਨਾ ਕਿ ਦੁਕਾਨ ਖੋਲਤੀ ਆ, ਕੰਮ ਅਸਾਂ ਸਟਾਰਟ ਕਰਤਾ, ਕਬਾਬ ਲਾਤਾ, ਸਾਰਾ ਕੁਝ ਡਨ ਕਰਤਾ ਤੇ ਬਸ ਆਪਾਂ ਨੂੰ ਕੱਪੜੇ ਕੁਪੜੇ ਕਰਕੇ ਚੇਂਜ।
ਤੇ ਵਧੀਆ ਰਿਹਾ ਜੀ?
ਹਾਂਜੀ, ਬਾਕੀ ਸਾਰਾ ਕੁਝ ਵਧੀਆ ਰਿਹਾ, ਠੀਕ ਰਿਹਾ ਤੇ ਕਾਫੀ ਘੱਟ ਸੀਗਾ, ਬਹੁਤ ਵਧੀਆ ਅਰੇਂਜਮੈਂਟ ਸੀਗਾ।
ਚਲੋ ਜੀ, ਵਧੀਆ ਜੀ।
ਮੀਂਹ ਨਹੀਂ ਪਿਆ ਇੰਨਾ ਸ਼ੁਕਰ, ਬਾਅਦ ਚ ਉਤਰਿਆ ਸੀਗਾ।
ਹਾਂਜੀ, ਮੀਂਹ ਇੱਥੇ ਆ ਗਿਆ ਸੀ।
ਹਾਂ, ਸਾਰੀ ਪਰਿਕਰਮਾ ਕਰਨ ਤੋਂ ਬਾਅਦ ਵੀ ਬਾਅਦ ਚ ਮੀਂਹ ਉਤਰਿਆ ਸੀਗਾ।
ਹਾਂਜੀ। ਹਾਂਜੀ, ਤਿੰਨ ਕੁ ਵਜੇ ਮੈਨੂੰ ਲੱਗਦਾ ਹਨਾ ਮੀਂਹ।
ਹਾਂ, ਤੇ ਬਾਕੀ ਸੇਵਾ ਕੀਤੀ ਕੇਲੇ ਲੈ ਕੇ ਸੀ ਜਾਣ ਲੱਗੇ।
ਠੀਕ ਹੈ ਜੀ।
ਤੇ ਬੜਾ ਵਧੀਆ ਸਾਰਾ ਕੁਝ ਰਿਹਾ। ਤੇ ਮਿੱਤਰੋ, ਪ੍ਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਆਪਾਂ ਆਪਣਾ ਹੁਣ ਕਰੀਏ ਕੱਪੜੇ ਜਿਹੜੇ ਚੇਂਜ, ਪਹਿਲਾਂ ਹੀ ਆਲਰੇਡੀ ਲੇਟ ਹੋ ਗਏ ਆ, ਤੇ ਫਿਰ ਆਪਾਂ ਕੰਮ ਕਾਰ ਸਟਾਰਟ ਕਰੀਏ। ਤੇ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।